ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੈਣੋ ਪਾਕਿਸਤਾਨੀ ਸਟੇਟ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਠੀਕ ਹੈ ਜੀ, ਇਹ ਆਪਾਂ ਸਲਵਾਰ ਦੀ ਤੁਹਾਨੂੰ ਲੈਂਥ ਦੱਸਦੇ ਹਾਂ ਪਹਿਲਾਂ ਕਿੰਨੀ ਹੈ ਜੀ। ਇਹਦੀ ਲੈਂਥ ਹੈਗੀ ਹੈ ਜੀ 34 ਇੰਚ ਤਿਆਰ, 25 ਇੰਚ ਹੈਗੀ ਇਹਦੀ ਬੈਲਟ ਤਿਆਰ ਤੇ 7.5 ਇੰਚ ਹੈਗੀ ਇਹਦੀ ਮੂਹਰੀ। ਠੀਕ ਹੈ ਜੀ, ਆਪਾਂ 7.25 ਇੰਚ ਹੀ ਰੱਖਾਂਗੇ। ਠੀਕ ਹੈ ਜੀ, ਇਹ ਦੇਖੋ ਤੁਸੀਂ ਚਾਰ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡ ਕਰ ਲੈਣਾ। ਠੀਕ ਹੈ ਜੀ, ਸਿੱਧੀ ਸਾਈਡ ਮੈਂ ਅੰਦਰਲੀ ਸਾਈਡ ਤੇ ਰੱਖੀ ਆ, ਉਲਟੀ ਸਾਈਡ ਬਾਹਰਲੀ ਸਾਈਡ ਤੇ ਆ। ਕੰਨੀ ਵਾਲੀ ਚਾਰੇ ਪੀਸਾਂ ਸਾਈਡ, ਖੁੱਲ੍ਹੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਆ। ਇੱਥੇ ਤੁਸੀਂ ਦੇਖੋ ਇਸ ਤਰ੍ਹਾਂ 31 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਠੀਕ ਹੈ ਜੀ, ਇਹ ਤੁਸੀਂ ਚਾਰੇ ਪੀਸਾਂ ਤੇ ਇਕੱਠਿਆਂ ਤੇ ਲਗਾ ਲੈਣੀ ਆ। ਦੇਖੋ ਚਾਰ ਪੀਸ ਨੇਗੇ ਇਹ। ਹੁਣ ਤੁਸੀਂ ਦੇਖੋ 5 ਇੰਚ ਉੱਪਰ ਛੱਡ ਕੇ 10 ਇੰਚ ਦੇ ਨਿਸ਼ਾਨੀ ਲਗਾ ਲੈਣੀ ਆ। 10 ਇੰਚ ਆਪਾਂ ਝੋਲੀ ਦਾ ਲਵਾਂਗੇ ਜੀ। ਇਹ 2 ਇੰਚ ਦੀ ਤੁਸੀਂ ਇਸ ਤਰ੍ਹਾਂ ਗੁਲਾਈ ਦੇਣੀ ਆ, 2 ਇੰਚ ਉੱਪਰੋਂ ਲੈ ਕੇ ਇਸ ਤਰ੍ਹਾਂ ਤੁਸੀਂ ਇਹਦੀ ਗੁਲਾਈ ਕਰ ਦੇਣੀ ਆ। ਇੱਥੋਂ ਤੁਸੀਂ 8.5 ਇੰਚ ਤੇ ਨਿਸ਼ਾਨੀ ਲਗਾਉਣੀ, ਤੁਸੀਂ 9 ਤੇ ਵੀ ਲਗਾ ਸਕਦੇ ਹੋ। ਠੀਕ ਹੈ ਜੀ, 1.5 ਇੰਚ ਤੁਸੀਂ ਇੱਥੋਂ ਨੀਚੇ ਨੂੰ ਲੈਣਾ। ਸਕੇਲ ਪੱਟੀ ਦੇ ਨਾਲ ਇਸ ਤਰ੍ਹਾਂ ਤੁਸੀਂ ਇਹਦੀ ਟੇਢੀ ਕਾਟ ਪਾਉਣੀ ਆ। ਠੀਕ ਹੈ ਜੀ, ਇਹ ਆਪਾਂ ਟੇਢੀ ਕਾਟ ਤਾਂ ਪਾਉਣੀ ਜੀ, ਇੱਥੋਂ ਸਲਵਾਰ ਆਪਣੀ ਪਿੱਛੋਂ ਚੱਕੀ ਨਹੀਂ ਜਾਂਦੀ, ਇਹਦੇ ਉੱਪਰ ਆਪਾਂ ਇਲਾਸਟਿਕ ਪਾਵਾਂਗੇ ਬੈਲਟ ਦੇ ਉੱਪਰ। 1.5 ਇੰਚ ਆਪਾਂ ਉੱਪਰੋਂ ਡਾਊਨ ਕਰਾਂਗੇ, ਦੇਖੋ ਇੱਥੋਂ 6.5 ਇੰਚ ਤੱਕ। ਸੈਂਟਰ ਦਾ ਵਲ ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਲੈ ਕੇ ਆਉਣਾ। ਹੁਣ ਦੇਖੋ ਆਪਾਂ ਇਹ 10 ਇੰਚ ਝੋਲੀ ਦਾ ਰੱਖ ਕੇ ਇਹਦੀ ਗੁਲਾਈ ਦੇ ਰਹੇ ਹਾਂ। ਇਹ ਆਪਣੀ ਪਾਕਿਸਤਾਨੀ ਸਟੇਟ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਹੁਣ ਆਪਾਂ ਬੈਲਟ ਦੀ ਕਟਿੰਗ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ, ਦੋ ਤਹਿਆਂ ਦੇ ਵਿੱਚ ਸੌਰੀ, ਕੱਪੜੇ ਨੂੰ ਫੋਲਡ ਕਰ ਲੈਣਾ। 7 ਇੰਚ ਤੁਸੀਂ ਚੌੜਾਈ ਲੈਣੀ ਹੈ, 25 ਇੰਚ ਤੁਸੀਂ ਬੈਲਟ ਰੱਖਣੀ ਹੈ ਇਸ ਤਰ੍ਹਾਂ। ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਹੋਰ ਵੀ ਕਿਸੇ ਸਟਿਚਿੰਗ ਬਾਰੇ ਨੌਲੇਜ ਲੈਣੀ ਹੋਵੇ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ। ਠੀਕ ਹੈ ਜੀ, ਆਪਾਂ ਉਸ ਤਰ੍ਹਾਂ ਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਕਰਾਂਗੇ। ਧੰਨਵਾਦ ਜੀ।